ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਰੋਹਿਤ ਅਜਾਦ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੇਰੇ ਵੱਲੋਂ ਪਿਆਰ ਭਰੀ ਨਮਨ ਦੋਸਤੋ ਜਿਵੇਂ ਕਿ ਆਪਾਂ ਗੱਲ ਕਰੀਏ 2027 ਦੀਆਂ ਵੋਟਾਂ ਨੇੜੇ ਆ ਰਹੀਆਂ ਨੇ ਕੁਝ ਸਮਾਂ ਹੀ ਰਹਿ ਗਿਆ ਹੈ ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ ਵੱਖ-ਵੱਖ ਪਾਰਟੀ ਦੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਹੈਗੀਆਂ ਨਜ਼ਰ ਆ ਰਹੀਆਂ ਜਿਵੇਂ ਲੋਕ ਪਾਰਟੀਆਂ ਬਦਲਦੇ ਵੀ ਦਿੱਖੇ ਜਾ ਰਹੇ ਨੇ ਇੱਕ ਪਾਰਟੀ ਤੋਂ ਜਿਹੜਾ ਵਿਅਕਤੀ ਹੈ ਦੂਸਰੀ ਪਾਰਟੀ ਵਿੱਚ ਛਾਲ ਮਾਰ ਜਾਂਦਾ ਇਸ ਤਰ੍ਹਾਂ ਦੀ ਵੀ ਜਿਹੜਾ ਹੈਗਾ ਸਾਹਮਣੇ ਆ ਰਹੀ ਹੈ ਫਰੀਦਕੋਟ ਹਲਕੇ ਦੇ ਅੰਦਰ ਵੀ ਇਸ ਤਰ੍ਹਾਂ ਹੋ ਕੋਟਕਪੂਰਾ ਵਿੱਚ ਵੀ ਹੋ ਸਕਦਾ ਆਉਣ ਵਾਲੇ ਟਾਈਮ ਵਿੱਚ ਕੋਟਕਪੂਰਾ ਵਿੱਚ ਵੀ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲੇ ਇਸ ਸਮੇਂ ਅਸੀਂ ਜਿਹੜਾ ਹੈਗਾ ਅੱਜ ਮੌਜੂਦ ਆ ਆਪ ਆਗੂ ਨੇ ਬਟਨ ਰੂਲ ਜੀ ਕੋਟਕਪੂਰਾ ਤੋਂ ਜੋ ਆਪ ਦੇ ਪ੍ਰਚਾਰ ਸਕੱਤਰ ਵੀ ਨੇ ਤੇ ਨਾਲ ਹੋਰ ਵੀ ਜਿਹੜਾ ਹੈਗਾ ਵਕ ਵਕ ਡਿਊਟੀਆਂ ਜਿਹੜਾ ਹੈਗਾ ਇਹ ਨਿਭਾਉਂਦੇ ਨੇ ਆਪਾਂ ਇਹਨਾਂ ਨਾਲ ਸਾਰੀ ਜਾਣਕਾਰੀ ਲਵਾਂਗੇ ਗੱਲਬਾਤ ਕਰਾਂਗੇ ਇਹਨਾਂ ਨਾਲ ਵੀ ਇਹ ਕਿਸ ਤਰ੍ਹਾਂ ਜਿਹੜਾ ਹੈਗਾ ਵੀ ਇਹ ਦੇਖਦੇ ਨੇ ਵੀ ਇਹ ਜਿਹੜਾ ਹੈਗਾ ਪਾਰਟੀਆਂ ਦਾ ਇੱਧਰ ਉੱਧਰ ਜਿਹੜਾ ਹੈਗਾ ਵਿਕਤੀਸ਼ਾਲ ਮਾਰਦੇ ਨੇ ਸਤਿਕਾਰ ਜੀ ਹਾਂਜੀ ਸੱਸੀ ਗਾਦੀ ਜੀ ਰੋਹ ਜੀ ਸਭ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ ਬਹੁਤ ਮਿਹਰਬਾਨੀ ਤੁਹਾਡੀ ਬਹੁਤ ਸਮੇਂ ਸਮੇਂ ਦੇ ਨਾਲ ਤੁਸੀਂ ਸਾਨੂੰ ਕਵਰ ਕਰਦੇ ਆ ਤੇ ਤੁਹਾਡੀ ਕਵਰਿੰਗ ਜਿਹੜੀ ਹੈ ਬਹੁਤ ਮੱਚ ਬੈਟਰ ਹੈ ਸੋ ਮੱਚ ਬੈਟਰ ਹੈ ਜਿਹੜੀ ਕਿ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਮੇਰੇ ਵੱਲੋਂ ਲੋਕਪ੍ਰਿਆ ਮਲੋਂ ਤੁਹਾਡਾ ਚੈਨਲ ਹੈ ਉੱਥੇ ਦੇਖਦੇ ਨੇ ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ ਸੱਸੀ ਗਾਦੀ ਬਾਕੀ ਜਿਹੜਾ ਤੁਸੀਂ ਸਵਾਲ ਪੁੱਛਿਆ ਹੈਗਾ ਜਿਹੜਾ ਸਵਾਲ ਕਰ ਰਹੇ ਆ ਜੀ ਇਹ ਜਿਹੜੇ ਸਵਾਲ ਹਨਾ ਜਿਹੜੀ ਸਮਝ ਲੋ ਜਿਹੜੇ ਬੰਦੇ ਇੱਕ ਤਰ੍ਹਾਂ ਦੇ ਉਹ ਮਤਲਬ ਆਪਾਂ ਲੋਕ ਪਸੰਦ ਕਰਦੇ ਆ ਜਿਹੜੇ ਕਿ ਲੋਕ ਮਤਲਬ ਬੇਸ ਬਣਾਉਂਦੇ ਨੇ ਪਾਰਟੀ ਕੋਈ ਵੀ ਹੋਵੇ ਮੈਂ ਮਤਲਬ ਅਜੇ ਪ੍ਰਚਾਰਕਤਰ ਮਤਲਬ ਆਪ ਪਾਰਟੀ ਦਾ ਹੈਗਾ ਜਿਹੜੀ ਸਾਡੀ ਪਾਰਟੀ ਦੇ ਜਿਹੜੇ ਮਤਲਬ ਮੈਂਬਰਾਂ ਨੇ ਜਿਹੜੇ ਮਤਲਬ ਲੀਡਰ ਨੇ ਜਿਹੜੇ ਐਮ ਐਲ اے ਨੇ ਜਾਂ ਮਤਲਬ ਮੰਤਰੀ ਨੇ ਜੋ ਉਹਨਾਂ ਵਿੱਚ ਬਹੁਤ ਘੱਟ ਮਤਲਬ ਇਦਾਂ ਦੇ ਤੁਹਾਨੂੰ ਬੰਦੇ ਮਿਲਣਗੇ ਜਿਹੜੇ ਕਿ ਆਪ ਦਾ ਮਤਲਬ ਪਦ ਛੱਡ ਕੇ ਆਪਦੀ ਪਾਰਟੀ ਛੱਡ ਕੇ ਦੂਜੀ ਪਾਰਟੀ ਦੀ ਜਾਣਗੇ ਇਹ ਦੂਜੇ ਪਾਰਟੀਆਂ ਦੀ ਹੁੰਦਾ ਏ ਜੇ ਮੈਂ ਤੁਜੀ ਖਾਸ ਕਰਕੇ ਮੇਰੇ ਕੋ ਫਰੀਦਕੋਟ ਦਾ ਨਾਮ ਲਿੱਤਾ ਗਿਆ ਹੈਗਾ ਮੈਂ ਉਸ ਗੱਲ ਦੀ ਨਿਖੇਦੀ ਕਰਦਾ ਹੈਗਾ ਜੀ ਪਾਰਟੀਆਂ ਉਹ ਚੀਜ਼ਾਂ ਨੂੰ ਵੇਖਣ ਜਿਹੜੇ ਬੰਦਿਆਂ ਨੇ ਮਤਲਬ ਤੁਹਾਡੀਆਂ ਪਾਰਟੀਆਂ ਦੇ ਬੇਸ ਬਣਾਏ ਆ ਜਦੋਂ ਜੈਦ ਕੀਤੇ ਆ ਦੁੱਖ ਤਕਲੀਫ ਵਾਲੇ ਮਤਲਬ ਜਿਹੜੇ ਬੰਦੇ ਪਾਰਟੀਆਂ ਨੂੰ ਮਤਲਬ ਕੈਮਰਾਂ ਰੱਖ ਕੇ ਕਰੋਨਾ ਟਾਈਮ ਦੇ ਵਿੱਚ ਜਦੋਂ ਆਪਣੇ ਮਤਲਬ ਆ ਜਦੋਂ ਧੰਨਿਆ ਵਗਾਰਾ ਮਤਲਬ ਚੱਲਦੇ ਸੀ ਉਹਨਾਂ ਦੇ ਵਿੱਚ ਜਿਹੜੇ ਬੰਦਿਆਂ ਨੇ ਕੰਮ ਕੀਤਾ ਹੈਗਾ ਉਤਲੇ ਲੈਵਲ ਦੇ ਜਿਹੜੇ ਮੱਲੋਂ ਬੰਦੇ ਆ ਉਹਨਾਂ ਨੂੰ ਮੱਲੋਂ ਜਿਹੜੇ ਹੇਰਲੇ ਵਰਕ ਦੇ ਵਿੱਚ ਜਿਹੜੇ ਮੱਲੋਂ ਗਰਾਉਂਡ ਫਲੋਰ ਤੇ ਬੰਦੇ ਕੰਮ ਕਰਦੇ ਉਹਨਾਂ ਦੇ ਪ੍ਰਤੀ ਸੋਚਣਾ ਚਾਹੀਦਾ ਹੈ ਇਹ ਨਹੀਂ ਹੋਵੇ ਲੈ ਵੀ ਉਹਨਾਂ ਦਾ ਜਿਵੇਂ ਮੱਲੋਂ ਜਿਹੜੇ ਬੰਦੇ ਜਿਹੜੇ ਠੁਕਰਾਏ ਹੁੰਦੇ ਆ ਜਿੱਦਾਂ ਤੁਸੀਂ ਖਾਸ ਕਰਕੇ ਬਾਜਪਾ ਦਾ ਨਾਮ ਹੀ ਲੈ ਰਹੇ ਆ ਵੀ ਬਾਜਪਾ ਦੇ ਵਿੱਚ ਸ਼ਾਮਲ ਹੋਏ ਨੇ ਮੱਲੋਂ ਮਿਸਟਰ ਸੰਨੀ ਬਰਾੜੀ ਸੰਨੀ ਬਰਾੜੀ ਜਿਹੜੇ ਮੱਲੋਂ ਕਾਂਗਰਸ ਦੇ ਮੱਲੋਂ ਕਿਸੇ ਟਾਈਮ ਬੁਲਾਰੇ ਸੀਗੇ ਕਾਂਗਰਸ ਦੇ ਮੱਲੋਂ ਉਹ ਐਸਡੀ ਸੀਗੇ ਮੱਲੋਂ ਆਪਣੇ ਕੈਪਟਨ ਸਾਹਿਬ ਦੇ ਉਹ ਕਾਦੋਂ ਹੋਇਆ ਕਿਹੜੇ ਕਦੋਂ ਹੋਇਆ ਅੱਜ ਵੀ ਐਸਡੀ ਉਸੇ ਮੁੱਖ ਮੰਤਰੀ ਜਿਹੜਾ ਹੈ ਨਾ ਸਾਫਕਾ ਕੈਪਟਨ ਉਹ ਮੁੱਖ ਮੰਤਰੀ ਨਹੀਂ ਨਾ ਹੈਗਾ ਨਾ ਜੀ ਸਾਬਕਾ ਮੁੱਖ ਮੰਤਰੀ ਸਾਬਕਾ ਮੁੱਖ ਮੰਤਰੀ ਹੈ ਪਰ ਸਾਬਕਾ ਮੁੱਖ ਮੰਤਰੀ ਕੋਲ ਪੋਸਟ ਨਹੀਂ ਨਾ ਰਹਿ ਜਾਈ ਨਹੀਂ ਕਹਿੰਦੇ ਸਰਕਾਰੀ ਜਿਹੜੀ ਪੋਸਟ ਹੈ ਜਿਹੜੀ ਸਾਡੀ ਜਿਹੜੀ ਪ੍ਰੈਜ਼ੈਂਟ ਜਿਹੜੀ ਸਰਕਾਰ ਆਉਂਦੀ ਸਰਕਾਰਾਂ ਦੇ ਜਿਹੜੇ ਪੋਸਟਾਂ ਹੁੰਦੀਆਂ ਨਾ ਅਸੀਂ ਤਾਂ ਉਹ ਉਧੇਦਾਰੇ ਮੱਲੋ ਉਹਨਾਂ ਨੂੰ ਕਹਿਣਾਗੇ ਨਾ ਅਸੀਂ ਆਪਦੀ ਮਰਜ਼ੀ ਨਾਲ ਮੱਲ ਜੋ ਮਰਜ਼ੀ ਬਣਾ ਲਈਏ ਪਰ ਜਿਹੜੀ ਉਧੇਦਾਰੀ ਜਿਹੜੀ ਹੈ ਇੱਕ ਸਰਕਾਰ ਜਦੋਂ ਹੁੰਦੀ ਹੈ ਸਰਕਾਰ ਦੀ ਜਿਹੜੀ ਮੱਲੋ ਹੋਣ ਦੇ ਵਿੱਚ ਜਿਹੜਾ ਬੰਦਾ ਉਧੇਦਾਰ ਹੁੰਦਾ ਉਹਨੂੰ ਮੱਲੋ ਜੀ ਮੱਲੋ ਬ ਮੈਂ ਖਾਸ ਕਰਕੇ ਹਾਲਾਂਕਿ ਮਨੋ ਮੇਰਾ ਮਨੋ ਫਰਜ਼ ਨਹੀਂ ਬੰਦਾ ਹੈਗਾ ਮੈਂ ਖਾਸ ਕਰਕੇ ਫਿਰ ਵੀ ਮਨੋ ਬਾਜਪਾ ਨੇ ਜਿਹੜਾ ਮਨੋ ਸੋਚ ਸਮਝਾਇਆ ਹੈਗਾ ਉਹ ਮਨੋ ਕੱਲ੍ਹ ਤੋਂ ਸੋਚਿਆ ਸਮਝਾਇਆ ਹੈਗਾ ਸਹੀ ਨਹੀਂ ਹੈਗਾ ਮੈਂ ਤਾਂ ਕਹਾਂਗਾ ਜਿੱਤੇ ਜਿਹੜੀ ਗਰੋਹੋਂ ਦੇ ਵਿੱਚ ਤਾਂ ਜੇ ਮਨੋ ਚਾਰ ਬੰਦੇ ਜਾਣਨ ਲੱਗੇ ਦੀ ਬਾਜਪਾ ਨੂੰ ਉਹ ਜਿਹੜੇ ਮਨੋ ਪੁਰਾਣੇ ਬੰਦੇ ਗੌਰਵ ਕੱਕਰ ਜੀ ਹੈਗੇ ਆ ਮੈਂ ਮਨੋ ਨਾਂ ਲੈ ਕੇ ਇਹ ਨਹੀਂ ਮਨੋ ਉਹਨਾਂ ਵੱਡਾ ਕਰਦੇ ਆ ਉਹ ਬੰਦਿਆਂ ਦੀ ਮੈਨ ਮੈਨ ਗਨੂਗਾ ਵੀ ਉਹ ਬੰਦਿਆਂ ਨੇ ਮੈਨ ਉਹ ਦੁੱਖ ਤਕਲੀਫ ਦੇ ਵਿੱਚ ਪਾਰਟੀ ਦਾ ਸਾਥ ਦਿੱਤਾ ਸੀ ਦੁੱਖ ਤਕਲੀਫ ਦੇ ਵਿੱਚ ਪਾਰਟੀ ਨਾਲ ਚੱਲੇ ਸੀਗੇ ਉਹ ਤਾਂ ਜਿਹੜੇ ਬੰਦੇ ਜਿਹੜੇ ਮੈਨ ਰਜੇ ਪੂਜੇ ਬੰਦੇ ਆ ਜਦੋਂ ਮਰਜ਼ੀ ਪਾਰਟੀ ਦੇ ਵਿੱਚ ਆ ਕੇ ਨਵਾਲੋ ਹੋ ਕੇ ਉਹ ਕਹਿੰਦੇ ਅਸੀਂ ਮੈਨ ਵਲ ਕੱਢ ਦਾਂਗੇ ਅਸੀਂ ਮੈਨ ਜਿੰਮੇ ਕਹਿੰਦੇ ਮੈਨ ਦੂਜੀਆਂ ਪਾਰਟੀਆਂ ਨੂੰ ਨਚੋੜ ਦਾਂਗੇ ਉਹ ਪਹਿਲਾਂ ਤਾਂ ਉਹਨਾਂ ਦੇ ਆਪ ਦੇ ਵੱਲ ਨਿਕਲੇ ਹੁੰਦੇ ਵੀ ਤੁਸੀਂ ਪਾਰਟੀ 'ਚੋਂ ਨਿਕਲੇ ਹੁੰਦੇ ਆ ਤੁਸੀਂ ਆਪ ਪਾਰਟੀ ਜਨਮੋਂ ਲੋ ਕੱਢੇ ਹੋ ਬੰਦੇ ਹੋਏਗੇ ਤੇ ਤੁਜੀ ਮਨੂ ਦੂਜੇ ਪਾਲੇ ਨੂੰ ਕਿ ਨਿਚੋੜੋਗੇ ਜਿਹੜਾ ਬੰਦਾ ਕਿਸੇ ਦਾ ਪਾਲ ਆਪਦੇ ਪਾਲੇ ਨੂੰ ਛੱਡ ਕੇ ਦੂਜੇ ਪਾਲੇ ਜਾਂਦਾ ਉਸ ਪਾਲੇ ਦੇ ਵਿੱਚ ਉਹ ਬੰਦੇ ਨੂੰ ਇੰਨੀ ਸਪੋਰਟ ਨਹੀਂ ਮਿਲਦੀ ਇੰਨੀ ਮਜ਼ਬੂਤੀ ਨਹੀਂ ਮਿਲਦੀ ਕਿਉਂ ਲੈ ਵੀ ਜਿਹੜੇ ਪਹਿਲਾਂ ਕਾਰਿਆ ਕਰਤੇ ਹੁੰਦੇ ਜਦੋਂ ਜੈ ਤਾਂ ਉਹਨਾਂ ਨੇ ਬਣਾ ਕੀਤਾ ਹੁੰਦਾ ਜੋਰ ਉਹਨਾਂ ਨੇ ਲਾਇਆ ਹੁੰਦਾ ਗਰੋਥ ਤਾਂ ਉਹਨਾਂ ਨੇ ਬਣਾਈ ਹੁੰਦੀ ਐ ਤੇ ਅਸੀਂ ਮੱਲੋ ਕਿੰਨੇ ਵੀ ਮੱਲੋ ਜਿੰਮੇ ਕਹਿੰਦੇ ਨਵੇਂ ਬੰਦੇ ਮੱਲੋ ਦੂਜੀ ਪਾਰਟੀ ਜਦੋਂ ਪਾਰਟੀ ਛੱਡਦੇ ਐ ਪਾਰਟੀ ਛੱਡ ਕੇ ਬੰਦਾ ਡੀਗ੍ਰੇਡ ਹੁੰਦਾ ਨਾ ਕਿ ਮੱਲੋ ਆਵਾਜ਼ ਹੁੰਦਾ ਮੈਂ ਤਾਂ ਇਨੀ ਪੰਜਾਬੀ ਚ ਗੱਲ ਕਹੂੰਗਾ ਲੈ ਵੀ ਕੋਈ ਵਿਸਥਾਰ ਨਹੀਂ ਬਣਨਾ ਹੈਗਾ ਵਿਸਥਾਰ ਜਿਹੜਾ ਹੈਗਾ ਮੱਲੋ ਸਗੋ ਫੋਟਾਲਾ ਬਣ ਗਿਆ ਜੀ ਆਪਸੀ ਮੱਲੋ ਮਤ ਬੇਦ ਬਣ ਗਿਆ ਜੀ ਆਪ ਜਿਹਨਾਂ ਦਾ ਜਿਹੜਾ ਮੱਲੋ ਪਹਿਲਾਂ ਥੋੜੀ ਜਿਹੀ ਮੋਟੀ ਜਿਹੀ ਇਹਨਾਂ ਨੇ ਆਪਦੀ ਮੱਲੋ ਸਟਰੈਂਥ ਵਧਾਈ ਸੀ ਗਰੋਥ ਵਧਾਈ ਸੀ ਪਰਸੈਂਟੇਜ ਵਧਾਈ ਸੀ ਉਹ ਉਲਟਾ ਮੱਲੋ ਉਹਨਾਂ ਦੀ ਹ ਬਾਕੀ ਨੈਕਸਟ ਵਾਰ ਨੈਕਸਟ ਵਾਰ ਲੈਣਾ ਤੁਸੀਂ ਮੈਨੂੰ ਪੁੱਛੋ ਮੈਂ ਤੁਹਾਨੂੰ ਬਰਦਾ ਜਿਵੇਂ ਤੁਹਾਡੀ ਗੱਲ ਤੋਂ ਹੀ ਅਸੀਂ ਇਹ ਮਤਲਬ ਅੰਦਾਜ਼ ਚ ਲੰਨਿਆ ਜਿਵੇਂ ਆਪਾਂ ਇਹ ਮੰਨ ਸਕਦੇ ਆ ਵੀ ਜਿਵੇਂ ਤੁਸੀਂ ਗੱਲ ਕੀਤੀ ਬੀਜੇਪੀ ਜਿਹੜੇ ਇੱਕ ਲੀਡਰ ਦਾ ਨਾਮ ਲਿੱਤਾ ਗੌਰਵ ਕੱਕੜ ਜੀ ਦਾ ਵੀ ਜਿਹੜੇ ਕੀ ਤੁਹਾਡੇ ਆਪੋਜੀਟ ਨੇ ਤੁਹਾਡੇ ਮਤਲਬ ਜਿਹੜਾ ਹੈਗਾ ਤੁਹਾਡੇ ਵਿਰੋਧ ਖੜੇ ਹੋਏ ਨੇ ਫਿਰ ਵੀ ਤੁਸੀਂ ਉਹਨਾਂ ਦਾ ਨਾਮ ਲੈ ਰਹੇ ਹੋ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਵੀ ਜਿਹੜਾ ਬੀਜੇਪੀ ਨੂੰ ਮਜ਼ਬੂਤ ਕਰਨ ਵਿੱਚ ਗੁਰੂ ਗਿੱਕੜ ਦਾ ਹੱਥ ਹੈ ਵੀ ਇਹਨਾਂ ਦਾ ਕੋਈ ਰੋਲ ਨਹੀਂ ਜਿਹੜੇ ਹੁਣ ਨਵੇਂ ਇਹਦੇ ਵਿੱਚ ਵੇਖੋ ਨਾ ਮੈਂ ਮਤਲਬ ਜਿਵੇਂ ਕਹਿੰਦੇ ਇੱਕ ਸਪਸ਼ਟ ਬਾਤ ਹੀ ਹੈ ਮੈਂ ਜੇ ਕੋਈ ਬੰਦਾ ਕਿਸੇ ਪਾਰਟੀ ਦੇ ਪ੍ਰਤੀ ਕੰਮ ਕਰਦਾ ਹੈ ਅਗਰ ਅਸੀਂ ਉਹਦੇ ਕੰਮ ਦੀ ਅਪਰੀਸ਼ੀਏਟ ਕਰਾਂਗੇ ਉਹ ਮੈਂ ਮਤਲਬ ਗਲਤ ਨਹੀਂ ਕਰੂੰਗਾ ਕਿਉਂ ਅਸੀਂ ਪਿਛਲੇ ਮਤਲਬ ਜਿਵੇਂ ਕਹਿੰਦੇ ਜਦੋਂ ਦੀ ਵੀ ਮਤਲਬ ਬਾਜਪਾ ਮੈਂ ਉਹਦਾ ਕੋਈ ਪੱਕਾ ਵਾਅਦਾ ਲੈ ਕੇ ਨਹੀਂ ਗੱਲ ਕਰ ਰਿਹਾ ਮੈਂ ਮਤਲਬ ਕੋਈ ਇਹ ਨਹੀਂ ਕਰ ਰਿਹਾ ਵੀ ਮੈਂ ਹੁਣ ਮਾਂ ਪਾਰਟੀ ਦਾ ਕਾਰਜਕਰਤਾ ਮੇਰਾ ਮਤਲਬ ਫਰਜ ਮੰਨਦਾ ਮਾਂ ਪਾਰਟੀ ਵਾਸਤੇ ਕੰਮ ਕਰਾਂ ਤੇ ਆਂ ਪਾਰਟੀ ਵਾਸਤੇ ਮੈਂ ਕੰਮ ਕਰ ਵੀ ਰਿਹਾ ਮੈਂ ਬਾਹਰ ਵੀ ਕਰ ਰਿਹਾ ਅੰਦਰ ਵੀ ਕਰ ਰਿਹਾ ਜਿੱਥੇ ਵੀ ਹੈਗਾ ਮੋਂਨ ਵਾਸਤੇ ਮਤਲਬ ਕੰਮ ਕਰ ਰਿਹਾ ਉਹ ਮੇਰਾ ਫਰਜ ਬਣਦਾ ਇੱਕ ਇਲਾਕੇ ਦਾ ਫਰਜ ਬਣਦਾ ਬਾਕੀ ਜਿਵੇਂ ਹੁਣ ਮਤਲਬ ਦੀ ਫ੍ਰੀ ਕੋਰਟ ਦੀ ਗੱਲ ਚੱਲੀ ਹੈ ਵੀ ਕੋ ਜਿਹੜੇ ਬੰਦਿਆਂ ਨੇ ਮਤਲਬ ਗਰਾਊਂਡ ਦੇ ਵਿੱਚ ਮਤਲਬ ਬਾਜਪਾ ਨੂੰ ਲੈ ਕੇ ਥੋੜਾ ਮੋਟਾ ਖੜਾ ਕੀਤਾ ਜੇ ਅਗਰ ਮੈਂ ਉਹਨਾਂ ਦਾ ਨਾਮ ਲਵਾਂਗਾ ਤੇ ਮੈਂ ਮੱਲੋ ਇੱਕ ਸਪਸ਼ਟਵਾਦੀ ਬੰਦਾ ਵੀ ਮੈਂ ਤਾਂ ਕਰਕੇ ਲਊਗਾ ਵੀ ਜਿਹੜੇ ਉਹ ਨਵੇਂ ਬੰਦੇ ਦੀ ਕੋਈ ਦੇਣ ਨਹੀਂ ਹੈ ਨਾ ਪਾਰਟੀ ਨੂੰ ਉਹਨਾਂ ਦੀ ਕੋਈ ਦੇਣ ਨਹੀਂ ਹੈਗੀ ਜੇ ਉਹਨਾਂ ਦੇ ਕਹਾਂਗੇ ਤੂੰ ਗੋਰਕ ਬੱਕੜ ਦਾ ਨਾਲ ਹੀ ਨੇ ਮੈਂ ਫਿਰ ਤੂੰ ਮੇਰੇ ਤੋਂ ਦੁਆਰਾ ਨਾ ਉਹਨਾਂ ਨੂੰ ਫਿਰ ਦਰਾਇਆ ਹੈਗਾ ਮੈਂ ਕੋਈ ਉਹਨਾਂ ਦੀ ਫੇਵਰ ਦੇ ਵਿੱਚ ਨਹੀਂ ਖੜਾ ਮੈਂ ਉਹਨਾਂ ਦੇ ਮੱਲੋ ਸਿਰਫ ਕੰਮ ਨੂੰ ਬੋਲ ਰਿਹਾ ਵੀ ਕਾਮਰ ਕਿਉਂ ਬੋਲ ਰਿਹਾ ਵੀ ਉਹਨਾਂ ਦੇ ਪਾਰਟੀ ਪ੍ਰਤੀ ਕਾਮ ਨੂੰ ਬੋਲ ਰਿਹਾ ਮੈਂ ਜਿਨ੍ਹਾਂ ਨੇ ਪਾਰਟੀ ਪ੍ਰਤੀ ਕੰਮ ਕੀਤੇ ਹਨ ਉਹਨਾਂ ਦੀ ਮੈਂ ਮਤਲਬ ਜਿੰਮੇ ਕਦੇ ਗੱਲ ਕਰ ਰਿਹਾ ਆਦਰਵੇਜ ਹੋਰ ਨਹੀਂ ਗੱਲ ਕਰ ਰਿਹਾ ਉਹਨਾਂ ਨੇ ਆਪਦਾ ਇਲੈਕਸ਼ਨ ਲੜਨਾ ਹੈ ਭਾਰਤ ਦੀ ਭਾਰਤੀ ਜਨਤਾ ਪਾਰਟੀ ਨੇ ਆਮ ਪਾਰਟੀ ਨੇ ਆਪਦਾ ਇਲੈਕਸ਼ਨ ਲੜਨਾ ਹੈ ਸਾਡੀ ਆਪਦੀ ਗਣੌਣ ਬਣਾਣੀ ਹੈ ਸਾਡੀ ਆਪਦੀ ਰਣਨੀਤੀ ਹੈ ਉਹਨਾਂ ਦੀ ਆਪਦੀ ਰਣਨੀਤੀ ਹੈ ਅਸੀਂ ਲੋਕਾਂ ਨੂੰ ਨਾਲ ਲੈ ਕੇ ਚੱਲਦੇ ਹਾਂ ਲੋਕਾਂ ਦੇ ਨਾਲ ਖੜ ਕੇ ਚੱਲਦੇ ਹਾਂ ਅਸੀਂ ਗਰੁੱਪ ਫਲੋਟ ਤੇ ਚੱਲਦੇ ਹਾਂ ਅਸੀਂ ਕੋਈ ਸਟੈਟਸ ਜਾਂ ਸਟੈਂਡਰਡ ਬਹੁਤਾ ਨਹੀਂ ਰੱਖਦੇ ਕਿ ਵੀ ਜਿਹੜਾ ਮੰਨ ਲਓ ਚਾਰ ਬੰਦੇ ਸਾਨੂੰ ਮਾੜੇ ਬੰਦੇ ਮਿਲਣ ਲਾਗੇ ਤਾਂ ਅਸੀਂ ਉਹਨੂੰ ਕਹਾਂਗੇ ਵੀ ਤੁਸੀਂ ਮੰਨ ਲਓ 3 ਘੰਟੇ ਬਾਅਦ ਮਿਲੋ ਅਸੀਂ ਪਹਿਲਾਂ ਚਾਰ ਬੰਦਿਆਂ ਨੂੰ ਮਿਲਾਂਗੇ ਆਪਦੇ ਬੰਦੇ ਨੂੰ ਛੱਡ ਦੇਗੇ ਉਹ ਤੂੰ ਬਾਅਦੇ ਹੋ ਜਾ ਅਸੀਂ ਪਹਿਲਾਂ ਉਹਨਾਂ ਮੰਨ ਚਾਰ ਬੰਦਿਆਂ ਨੂੰ ਮਿਲਾਂਗੇ ਸਾਡੀ ਆਪਦੀ ਸੋਚ ਹੈ ਇਹ ਵੇਖੋ ਉਹਨਾਂ ਦੇ ਪਾਰਟੀ ਪ੍ਰਤੀ ਉਹਨਾਂ ਦੀ ਵਫਾਦਾਰੀ ਦਾ ਵਾਜਪਾ ਮਨਪ੍ਰਦੀ ਕੁਛ ਕੀਤਾ ਹੀ ਨਹੀਂ ਹੈਗਾ ਤੇ ਉਹਦੀ ਮਨ ਕਿਵੇਂ ਮੰਨ ਲਾਂਗੇ ਮੈਂ ਕਹੂੰਗਾ ਮੈਂ ਬਾਜਪਾ ਦਾ ਕੋਈ ਕੰਮ ਕੀਤਾ ਨਹੀਂ ਪਰ ਮੈਂ ਕਿਵੇਂ ਮੰਨ ਲੂੰਗਾ ਮੈਂ ਬਾਜਪਾ ਪਰਪਸ ਦੀ ਕਾਤ ਕੰਮ ਕੀਤਾ ਇਹ ਹੀ ਸੋਚ ਆਉਣੀ ਚਾਹੀਦੀ ਹੈ ਲੈ ਵੀ ਮਨ ਤੁਸੀਂ ਆਪ ਦੀ ਸੋਚ ਲੈ ਕੇ ਚੱਲੋ ਤੇ ਬਿਹਤਰੀ ਹੈ ਬਾਕੀ ਮਨੋ ਜੇ ਤੋਂ ਪਬਲਿਕ ਹੈ ਇਹ ਤੋਂ ਪਬਲਿਕ ਹੈ ਇਹ ਸਭ ਜਾਣਦੀ ਹੈ ਰਿਹਾ ਜੀ ਮੈਂ ਮਨੋ ਕਿਸੇ ਦੇ ਕੰਮ ਦੀ ਤਾਰੀਫ ਨਹੀਂ ਕਰ ਰਿਹਾ ਪਰ ਮੈਂ ਕਹਿੰਦਾ ਵੀ ਜਿਹੜੇ ਮਨੋ ਪ੍ਰਾਣਾ ਮਨੋ ਪ੍ਰਾਣਾ ਸੋਧਨ ਨਵਾਂ ਨੋਧਨ ਦੇਰਾ ਪੁਰਾਣੇ ਬੰਦੇ ਪਾਰਟੀ ਦੇ ਵਿੱਚ ਹੈਗਾ ਠੀਕ ਹੈ ਜੀ ਮਨ ਲੋ ਉਹਨਾਂ ਨੇ ਆਪ ਦਾ ਇਲੈਕਸ਼ਨ ਲੜਨਾ ਹੈ ਆਮ ਪਾਰਟੀ ਨੇ ਅਸੀਂ ਆਪ ਦਾ ਇਲੈਕਸ਼ਨ ਲੜਨਾ ਹੈ ਅਸੀਂ ਆਪ ਦੇ ਤਰੀਕੇ ਨਾਲ ਲੜਨਾ ਹੈ ਉਹਨਾਂ ਦੇ ਆਪ ਦੇ ਤਰੀਕੇ ਨਾਲ ਲੜਨਾ ਹੈ ਸਾਡੇ ਆਪੋਜੀਸ਼ਨ ਲੜਨਾ ਜਿਵੇਂ ਲੜਨਾ ਦਾ ਕੋਈ ਵੀ ਹੈ ਅਸੀਂ ਦਾ ਇਹ ਜਿਹੜਾ ਮੱਲੋ ਜਿਹੜਾ ਲੋਕਾਂ ਨੇ ਵੇਖਣਾ ਹੁੰਦਾ ਹੈ ਲੋਕਾਂ ਨੇ ਮੱਲੋ ਜਿਵੇਂ ਕਹਿੰਦੇ ਫੈਸਲਾ ਕਰਨਾ ਹੁੰਦਾ ਹੈ ਲੋਕੇ ਦੇਖਣਗੇ ਵੀ ਮਨ ਨੂੰ ਕਿੰਨਾ ਦੇ ਕੰਮ ਤੁਹਾਨੂੰ ਚੰਗੇ ਲੱਗਦੇ ਆ ਉਹਨਾਂ ਜਿਵੇਂ ਆਪ ਪਾਰਟੀ ਜਿਹੜੀ ਕੰਮ ਕਰਦੀ ਲੋਕਾਂ ਦੇ ਪ੍ਰਤੀ ਕੰਮ ਕਰਦੀ ਹੈ ਲੋਕਾਂ ਦੀ ਸਵਾਵਾ ਕਰਦੀ ਹੈ ਉਹਨੇ ਮੈਂ ਤੁਹਾਨੂੰ ਕਰਾਵਾਂ ਬਿਜਲੀ ਦਾ ਕੰਮ ਕਰਾਵਾਂ ਡਾਕਟਰੀ ਦਾ ਕੰਮ ਕਰਾਵਾਂ ਪੜਾਈ ਲਗਾਈ ਦਾ ਕੰਮ ਕਰਾਵਾਂ ਨਵੇਂ ਬੱਚੇ ਦੀ ਜਿਹੜੇ ਡਿਜ਼ਰਵ ਕਰਦੇ ਬੱਚੇ ਕੋਈ ਜੱਜ ਲੱਗੇ ਕੋਈ ਮਨ ਲੋ ਐਸਐਸਪੀ ਲੱਗੇ ਕੋਈ ਡੀਸੀ ਲੱਗੇ ਕੋਈ ਐਸਡੀਐਮ ਲੱਗੇ ਇਹ ਮਨ ਲੋ ਉਹਨਾਂ ਦੀ ਮਨ ਲੋ ਜਿਹੜੀ ਕਾਬਲ ਜਿਹੜੀ ਉਹਨਾਂ ਦੀ ਸਟੱਡੀ ਦੇ ਪ੍ਰਤੀ ਲੱਗੇ ਨੇ ਜੋ ਉਹਨਾਂ ਨੇ ਪੜ੍ਹਾਈ ਕੀਤੀ ਆ ਕੋਈ ਮਨ ਲੋ ਰਿਸ਼ਵਤ ਦੇ ਕੇ ਨਹੀਂ ਆਏਗੇ ਉਹਨਾਂ ਦੀ ਪੜ੍ਹਾਈ ਦੇ ਡਿਜ਼ਰਵ ਕਰਦੇ ਆਜੇ ਮਨ ਲੋ ਜਿਵੇਂ ਕਹਿੰਦੇ ਤੁਸੀਂ ਜਿਹੜੀ ਮਨ ਲੋ ਆਪਣੇ ਆਮ ਪਾਰਟੀ ਦੇ ਜਿਹੜੇ ਹੋਣ ਦੇ ਵਿੱਚ ਜਿਹੜੇ ਬੱਚੇ ਲੱਗੇ ਨਾ ਤੁਹਾਨੂੰ ਮੈਂ ਮਨ ਲੋ ਗਰੀਬੀ ਪਰਿਵਾਰ ਦੇ ਵਿੱਚ ਉੱਠ ਕੇ ਲੱਗੇ ਹੈਗੇ ਖਾਸ ਜਿਵੇਂ ਉਹਨਾਂ ਪਿੱਛੇ ਤੁਹਾਨੂੰ ਇੱਕ ਹੋਰ ਮਨ ਲੋ ਖੁਸ਼ੀ ਦੇਣਾ ਸਾਡਾ ਇਲੈਕਸ਼ਨ ਜਿੱਤੇ ਆਪਣੇ ਕ੍ਰਿਕਟ ਟੂਰਨਾਮੈਂਟ ਹੋਈ ਸੀ ਉਹ ਮੈਨ ਦੀ ਆਪਣੇ ਕ੍ਰਿਕਟ ਦੀ ਜਿਹੜੀ ਸਾਡੇ ਲੜਕੀ ਸਾਡੇ ਮਨ ਲੋ ਕੈਪਟਨ ਸੀਗੀ ਆਪਣੇ ਮੋਕੇ ਦੀ ਲੜਕੀ ਸੀ ਤੇ ਸਾਡੇ ਸਰਕਾਰਾਂ ਨੇ ਡੀਐਸਪੀ ਵੀ ਉਹਨੂੰ ਲਾਂਚ ਕਰਤਾ ਹੈਗਾ ਬੜੀ ਖੁਸ਼ੀ ਦੀ ਗੱਲ ਹੈਗੀ ਇਹ ਸਾਡੀ ਜਿਹੜੀ ਆਮ ਪਾਰਟੀ ਹੈ ਮੱਲੋ ਟੁੱਤਬਤ ਕੰਮ ਕਰਦੀ ਮਿੰਡਸ ਕੰਡ ਚ ਕੰਮ ਕਰਦੀ ਹੈ ਕੋਈ ਡਿਲੇ ਨਹੀਂ ਕਰਦੀ ਹੈਗੀ ਇਹ ਅਗਲੇ ਕੰਮ ਵੀ ਜੇ ਕਿਸੇ ਦਾ ਕੋਈ ਮੱਲੋ ਕੋਈ ਹੋਰ ਵੀ ਕੰਮ ਦੀ ਹੈ ਮੱਲੋ ਉਹਨਾਂ ਕੋਈ ਡਿਮਾਂਡ ਹੈਗੀ ਰਿਕੁਆਇਰਮੈਂਟ ਹੈਗੀ ਹੈ ਜਿਵੇਂ ਉਹਨਾਂ ਨੇ ਖਾਸ ਕਰਕੇ ਕਹਿਆ ਦੀ ਲੇਡੀ ਨੂੰ 1000 ਰੁਪਏ 1000 ਰੁਪਏ ਬੜੀ ਜਲਦੀ ਮੱਲੋ ਉਹਦਾ ਪਲਾਨ ਬਣ ਚੁੱਕਿਆ ਹੈ ਸਿਸਟਮ ਬਣ ਚੁੱਕਿਆ ਹੈ ਉਹ ਜਿਵੇਂ ਆ ਇਲੈਕਸ਼ਨ ਜਿਹੜਾ ਮੱਲੋ ਹੋਊਗਾ ਆਪਣੇ ਤੁਰੰਤ ਤਰ ਤੋਂ ਬਾਅਦ ਜਿਹੜਾ ਨਵੇਂ ਇਲੈਕਸ਼ਨ ਤਿਆਰੀ ਤੋਂ ਪਹਿਲਾਂ ਪਹਿਲਾਂ ਇਹ 1000 ਰੁਪਏ ਮੱਲੋ 1100 ਰੁਪਏ ਰੂ ਕੰਨਾ ਗੱਲ ਚੱਲ ਰਹੀ ਹੈ ਲੋਕ ਵੀ ਮਲੋ ਉਹਨਾਂ ਦੇ ਪੱਖ ਦੇ ਵਿੱਚ ਮਲੋ ਖੜਦੇ ਅੱਜ ਤੁਸੀਂ ਤੁਹਾਨੂੰ ਹੋਰੇ ਨਜ਼ਾਰਾ ਵੇਖ ਲੋ ਤਰਨ ਤਾਰਨ ਦਾ ਨਜ਼ਾਰਾ ਤਰਨ ਤਾਰਨ ਦੇ ਵਿੱਚ ਉਹਦੀ ਬੜਾ ਬੜਾ ਬਹੁਤ ਮਤਲਬ ਨੂੰ ਲੇਖਣ ਦਿੱਤਾਗੇ ਬੜੇ ਲੀਡ ਮਲੋ ਦਵਾਂਗੇ ਕਿਉਂਕਿ ਜਦ ਦੇਵਾਂਗੇ ਲੋਕਾਂ ਨੂੰ ਵਿਸ਼ਵਾਸ ਹੈ ਅਸੀਂ ਇੱਕ ਵਿਸ਼ਵਾਸ ਪਾਤਰ ਹੈ ਮਲੋ ਸਾਡੇ ਦੇ ਲੋਕ ਵਿਸ਼ਵਾਸ ਕਰਦੇ ਲੋ ਇਹੋ ਵਿਸ਼ਵਾਸ ਕਿਉਂ ਕਰਦੇ ਜਿਹੜੇ ਕੰਮ ਕਰਨੇ ਮਨ ਲੋ ਕਰਕੇ ਦਿਖਾਣੇ ਤੁਹਾਨੂੰ ਮਨ ਲੋ ਹਜ਼ਾਰਾਂ ਕੰਮ ਕਰਾ ਦਈਏ ਖੇਤਾਂ ਦੇ ਕੰਮ ਕਰਾ ਦਈਏ ਕਿਸਾਨਾਂ ਦੇ ਕੰਮ ਕਰਾ ਦਈਏ ਪਾਣੀ ਨੇ ਕੰਮ ਕਰਾ ਦਈਏ ਮਨ ਲੋ ਪੜਾਈ ਦੇ ਕੰਮ ਕਰਾ ਦਈਏ ਦਵਾਈ ਬੂਟੀ ਦੇ ਕੰਮ ਕਰਾ ਦਈਏ ਬੱਚਿਆਂ ਦੇ ਕੰਮ ਕਰਾ ਦਈਏ ਸਪੋਰਟਸ ਦੇ ਕੰਮ ਕੋਈ ਐਸਾ ਕੰਮ ਨਹੀਂ ਹੈ ਜਿਹੜਾ ਕਿ ਆਮ ਪਾਰਟੀ ਨੇ ਨਹੀਂ ਕੀਤਾ ਹੈਗਾ ਇਸ ਕਰਕੇ ਮੈਂ ਵੱਲੋਂ ਪਾਰਟੀ ਨੂੰ ਸਟੈਂਡ ਕਰਦੇ ਆਂ ਜੀ ਪਾਰਟੀ ਮੱਲੋਂ ਇਹਦੋਂ ਬਿਹਤਰ ਸਾਡਾ ਮੱਲੋਂ ਜਿਵੇਂ ਕਹਿੰਦੇ ਰਾਜਨੀਤੀ ਲੈ ਕੇ ਆਊਗੀ ਇਹਦੋਂ ਬਿਹਤਰ ਕੰਮ ਕਰਕੇ ਦਿਖਾਊਗੀ ਕਿਉਂ ਲੋਕਾਂ ਨੂੰ ਆਉਣ ਵੇਲੇ ਜੋ ਲੋਕਾਂ ਦੀ ਡਿਮਾਂਡ ਹੈ ਕਿਸੇ ਤਰੀਕੇ ਦੀ ਵੀ ਡਿਮਾਂਡ ਹੈ ਅਸੀਂ ਉਹਦੇ ਦੇ ਮੱਲੋਂ ਪੂਰਾ ਉਤਰਾਂਗੇ ਜੀ ਬੜੀ ਮਿਹਰਬਾਨੀ ਬੇਤਾਂਦ ਰੂਲਾ ਸਹੀ ਏ ਤੁਹਾਡੀ ਗੱਲ ਜਿਹੜਾ ਹੈਗਾ ਆਪਾਂ ਲੇਕਿਨ ਆਪਾਂ ਗੱਲ ਕਰਦੇ ਆਂ ਵੀ ਤੁਸੀਂ ਨਾਮ ਲਿੱਤਾ ਸੰਦੀਪ ਸਿੰਘ ਸਾਨੀ ਬਰਾੜ ਜੀ ਜੋ OSD ਸੀਗੇ ਜਾਂ ਕੈਪਟਨ ਅਮਰਿੰਦਰ ਸਿੰਘ ਤੇ ਉਹ ਆਪਾਂ ਕਿ ਜੇ ਇੱਕ ਰਾਪਾ ਗੱਲ ਕਰੀਏ ਵੀ ਇੱਕ ਬੰਦਾ ਹੁੰਦਾ ਜਿਵੇਂ ਕਿਸੇ ਬੰਦੇ ਦੇ ਮਗਰ ਤੁਰਦਾ ਜਿਵੇਂ ਕਈ ਹੁੰਦਾ ਕੋਈ ਬੰਦਾ ਪਾਰਟੀ ਦੇ ਮਗਰ ਤੁਰਦਾ ਕੋਈ ਬੰਦਾ ਬੰਦੇ ਦੇ ਮਗਰ ਤੁਰਦਾ ਵੀ ਬੰਦਾ ਜਿੱਧਰ ਹੁੰਦਾ ਉਹਦੇ ਮਗਰ ਜਾਣਾ ਆਪਾਂ ਕਹਿ ਦਈਏ ਵੀ ਉਹਨਾਂ ਦਾ ਪ੍ਰੇਮ ਪਿਆਰ ਆ ਉਹਨਾਂ ਦਾ ਕੈਪਟਨ ਅਮਰਿੰਦਰ ਸਿੰਘ ਜੀ ਨਾਲ ਵੀ ਜਿਹੜਾ ਕਿ ਉਹ ਉਹਨਾਂ ਦੇ ਨਾਲ ਖੜੇ ਨੇ ਉਹ ਉਹ ਕੈਪਟਨ ਅਮਰਿੰਦਰ ਸਿੰਘ ਜੀ ਵੀ ਇੱਥੇ ਆਂਦੇ ਨੇ ਫਰੀਦਕੋਟ ਜ਼ਿਲ੍ਹੇ ਵਿੱਚ ਫਰੀਦਕੋਟ ਆ ਕੇ ਉਹਨਾਂ ਨੂੰ ਮਤਲਬ ਬੀਜੇਪੀ ਵਿੱਚ ਸ਼ਾਮਲ ਕਰਕੇ ਜਾਂਦੇ ਨੇ ਤੇ ਨਾਲ ਉਹ ਕਹਿੰਦੇ ਨੇ ਵੀ ਇਹ ਮੇਰਾ ਓਐਸਡੀ ਹੈ ਤੇ ਮੇਰਾ ਹੀ ਰਹੇਗਾ ਵਿਕੇਂਦ ਦਾ ਪਾਬ ਵੀ ਜਿਵੇਂ ਪੱਕੀ ਯਾਰੀ ਜਿਹੜਾ ਹੈਗਾ ਉਹਨਾਂ ਦੀ ਹੈਗੀ ਇੱਕ ਦੂਜੇ ਦੀ ਤੇ ਉਵੇਂ ਹੀ ਮਤਲਬ ਆਪਾਂ ਇਸ ਗੱਲ ਨੂੰ ਕਹਿ ਰਹੇ ਆਂ ਵੀ ਜਿਵੇਂ ਉਹਨਾਂ ਦਾ ਦੇਖਿਆ ਉਵੇਂ ਆਪਮਾਦਵੀ ਪਾਰਟੀ ਵਿੱਚ ਵੀ ਕੀ ਗੱਲ ਇਸ ਤਰ੍ਹਾਂ ਹੋ ਸਕਦਾ ਇਹੀ ਗੱਲ ਦਾ ਜਵਾਬ ਮੈਂ ਤੁਹਾਨੂੰ ਦੇ ਰਿਹਾ ਜੀ ਅਗਰ ਸਪੋਜ ਕਰੋ ਕਿਸੇ ਵੀ ਪੰਦੇ ਦਾ ਮਤਲਬ ਸਪੋਜ ਕਰੋ ਤੁਹਾਡਾ ਤੇ ਉਹਨਾਂ ਦਾ ਮੁੱਢੋਂ ਪਿਆਰ ਹੈ ਉਹ ਤੁਹਾਡਾ ਪਰਸਨਲ ਹੀ ਹੈ ਸਾਡਾ ਤਾਂ ਨਹੀਂ ਹੈਗਾ ਨਾ ਉਹ ਪਿਆਰ ਉਹਨਾਂ ਦਾ ਮਤਲਬ ਕੈਪਟਨ ਸਾਹਿਬ ਦਾ ਜਾਂ ਜਸਨੀ ਬਰਾੜ ਦਾ ਪਿਆਰ ਆਪਸੀ ਹੈਗਾ ਪਰ ਲੋਕਾਂ ਦਾ ਤਾਂ ਨਹੀਂ ਹੈਗਾ ਨਾ ਲੋਕ ਦਾ ਆਪ ਦਾ ਕੰਮ ਵੱਲਦੇ ਆ ਲੋਕਾਂ ਨੂੰ ਕੰਮ ਚਾਹੀਦਾ ਹੈ ਲੋਕਾਂ ਨੂੰ ਜਿਵੇਂ ਕਹਿੰਦੇ ਆ ਬੇਰੋਜਗਾਰੀ ਦੂਰ ਹੋਣੀ ਚਾਹੀਦੀ ਹੈ ਭ੍ਰਿਸ਼ਟਾਚਾਰੀ ਨਹੀਂ ਹੋਣੀ ਚਾਹੀਦੀ ਲੋਕਾਂ ਦੇ ਮੂੰਹ ਦੇ ਵਿੱਚ ਰੋਟੀ ਚਾਹੀਦੀ ਹੈ ਰੋਟੀ ਮਤਲਬ ਜਿਵੇਂ ਲੋਕਾਂ ਨੇ ਖਾਣੀ ਹੈ ਉਹਨਾਂ ਨੂੰ ਇਮਾਨਦਾਰੀ ਇਮਾਨਦਾਰੀ ਦਾ ਕੰਮ ਮਿਲਣਾ ਚਾਹੀਦਾ ਵਰਕ ਮਿਲਣਾ ਚਾਹੀਦਾ ਤੁਹਾਡਾ ਪਿਆਰ ਮਤਲਬ ਲੱਖਾਂ ਉਹਨਾਂ ਦਾ ਕੈਪਟਨ ਦਾ ਪਿਆਰ ਲੱਖ ਹੈ ਬਰਾਤ ਦਾ ਪਿਆਰ ਲੱਖ ਹੈ ਉਹਦੀਆਂ ਮੁਬਾਰਕਾਂ ਉਹ ਪਿਆਰ ਵਰਤਨ ਮੁਲਾਜ਼ਮ ਵਰਤਨ ਪਰ ਜਿਹੜੇ ਲੋਕ ਹੈ ਲੋਕਾਂ ਦਾ ਪਿਆਰ ਜਿਹੜਾ ਆਮ ਪਾਰਟੀ ਨਾਲ ਹੈ ਲੋਕਾਂ ਦਾ ਵਿਸ਼ਵਾਸ ਆਮ ਪਾਰਟੀ ਤੇ ਆਮ ਪਾਰਟੀ ਨਾਲ ਹੀ ਮਨੋ ਜਿੰਮੇ ਕਹਿੰਦੇ ਬੇੜੇ ਪਾਰ ਹੋਣਗੇ ਤੇ ਗਾਂ ਜਿਹੜਾ ਵਿਸਤਾਰ ਜਿਹੜਾ ਅਗਲਾ 5 ਸਾਲ ਦਾ ਇਹਦਾ ਇਲੈਕਸ਼ਨ ਦਾ ਉਹ ਵੀ ਆਮ ਪਾਰਟੀ ਦਾ ਨਾਂ ਦਿਖਾਇਆ ਜਾਊਗਾ ਇਸ ਕਰਕੇ ਜੁਦਾ ਗੱਲ ਹੈ ਉਹ ਆਪ ਦਾ ਪਿਆਰ ਉਹਨਾਂ ਦਾ ਬਰਕਰਾਰ ਮੁਲ ਸਲਾਮਤ ਰਵੇ ਅਸੀਂ ਵਧਾਈਆਂ ਦਿੰਦੇ ਹਾਂ ਉਹਨਾਂ ਦੇ ਆਪ ਦੇ ਮਨੋ ਰਿਸ਼ਤੇ ਦੀਆਂ ਪਰ ਲੋਕਾਂ ਦਾ ਕੋਈ ਰਿਸ਼ਤਾ ਨਹੀਂ ਹੈਗਾ ਉਹਨਾਂ ਨਾਲ ਲੋਕਾਂ ਦਾ ਕੋਈ ਪਿਆਰ ਨਹੀਂ ਹੈਗਾ ਕਿਉਂਕਿ ਮਨੋ ਉਹਨਾਂ ਦਾ ਉਹ ਮਨੋ ਸਹੁਕਾਰ ਬੰਦੇ ਨੇ ਆਪਦਾ ਰਿਸ਼ਤਾ ਨਭਾਈ ਗਿਆ ਲੋਕ ਜਿਵੇਂ ਕਿਤੇ ਕਰੋੜ ਦੇ ਵਿੱਚ ਕਿਹੜੇ ਲੋਕਾਂ ਨੇ ਮਨੋ ਕਿਰ ਤੇ ਕਿਰਤ ਕਰਕੇ ਆਪ ਦਾ ਮਨ ਲੋ ਜਿੰਮੇ ਕਹਿੰਦੇ ਰੋਟੀ ਪਾਣੀ ਖਾਣੀ ਹੈ ਕਿਰਤ ਵਾਸਤੇ ਜਿਹੜੇ ਕੰਮ ਕਰ ਸਾਡੀ ਮਨ ਲੋ ਮਾਨ ਸਰਕਾਰ ਦਿੰਦੇ ਨੇ ਨਿੱਕੇ ਨਿੱਕੇ ਕੰਮ ਅਸੀਂ ਮਨ ਲੋ ਦੇ ਰਹੇ ਆ ਬਾਕੀ ਹਰ ਵੇਲੇ ਮਨ ਲੋ ਕੋਈ ਨਾ ਕੋਈ ਪਲਾਨ ਬੰਦਾ ਰਹਿੰਦਾ ਕੋਈ ਨਾ ਕੋਈ ਸੋਚ ਸੋਚਦੇ ਰਹੇ ਨੇ ਅਸੀਂ ਲੋਕਾਂ ਦੇ ਪ੍ਰਤੀ ਹੀ ਸੋਚਦੇ ਰਹੇ ਨੇ ਲੋਕਾਂ ਦੇ ਪ੍ਰਤੀ ਜਾਗਦੇ ਆ ਲੋਕਾਂ ਦੇ ਪ੍ਰਤੀ ਸੋਨੇ ਆ ਤੇ ਲੋਕਾਂ ਦੇ ਪ੍ਰਤੀ ਹਰ ਜੀ ਉੱਠਦੇ ਆ ਕੋਈ ਨਾ ਕੋਈ ਨਵੀਂ ਚੀਜ਼ ਕੋਈ ਨਾ ਕੋਈ ਚੀਜ਼ ਮਨ ਲੋ ਦਾ ਲੈ ਕੇ ਆਣੇ ਇਹ ਲੋਕਾਂ ਦੇ ਵਿੱਚ ਰੱਖਦੇ ਆ ਲੋਕਾਂ ਨੂੰ ਮਿਲੋਂ ਦਾ ਬੈਨੀਫਿਟ ਮਿਲਦਾ ਤੇ ਅਸੀਂ ਉਹਨਾਂ ਦਾ ਜੀਵਨ ਸੁਖਾ ਵੀ ਮਿਲੋਂ ਕਰ ਰਹੇਗੇ ਜੀ ਚਲੋ ਇਹ ਤਾਂ ਠੀਕ ਹੈ ਤੁਹਾਡੀ ਪਰ ਆਪਾਂ ਇਹ ਕਹਿ ਰਹੇ ਆ ਵੀ ਜਿਵੇਂ ਉਹਨਾਂ ਦਾ ਉਹ ਤਾਂ ਚਲੋ ਸੀਗਾ ਆਪਸੀ ਪਿਆਰ ਉਹਨਾਂ ਦਾ ਵੀ ਆਪਾਂ ਕਹਿੰਦੀ ਵੀ ਉਹ ਪਿਆਰ ਜਾਂ ਆਪਾਂ ਕਹਿੰਦੀ ਫੇਰ ਬਦਲ ਤੁਹਾਡੀ ਪਾਰਟੀ ਵਿੱਚ ਨਾ ਨਹੀਂ ਸਾਡੀ ਪਾਰਟੀ ਦਾ ਸਿਰਫ ਇੱਕ ਜਨਤਾ ਨਾਲ ਪਿਆਰ ਕਰਦੀ ਪਾਰਟੀ ਸਾਡੀ ਲੋਕਾਂ ਨਾਲ ਪਿਆਰ ਕਰਦੀ ਹੈ ਸਾਡੀ ਪਾਰਟੀ ਦਾ ਲੋਕ ਸੇਵਾ ਕਰਦੀ ਹੈ ਖਾਸ ਕਰਕੇ ਜਿਹੜੇ ਨਾ ਮਿਲੋਂ ਜਿਵੇਂ ਕਦੇ ਬਹੁਤ ਜਿਹੜੇ ਲੋਕਾਂ ਦੇ ਜਿਹੜੇ ਲੋਕ ਸਤਾਏ ਹੁੰਦੇ ਨਾ ਲੋਕੇ ਜਿਹੜੇ ਦੂਜੇ ਦਰਾਂ ਸਤਾਏ ਹੁੰਦੇ ਜਿਹੜੇ ਲੋਕੇ ਦੂਜੇ ਪਾਸੇ ਜਿਵੇਂ ਕਹਿੰਦੇ ਤਕਲੀਫ ਮੰਨ ਕੇ ਜਿਵੇਂ ਕਹਿੰਦੇ ਰਹਿ ਰਹੇ ਹੁੰਦੇ ਅਸੀਂ ਉਹਨਾਂ ਲੋਕਾਂ ਦਾ ਪਿਆਰ ਕਰਦੇ ਆ ਪਿਆਰ ਦੇ ਨਾਲ ਰੋਜ਼ਗਾਰ ਮਤਲਬ ਪੈਦਾ ਕਰਕੇ ਦੇਨੇ ਆ ਨਾਲ ਰੋਜ਼ਗਾਰ ਪੈਦਾ ਕਰਕੇ ਉਹਨਾਂ ਨੂੰ ਜਿਵੇਂ ਕਹਿੰਦੇ ਆ ਇੱਥੋਂ ਦੇ ਕਰਮ ਲੋਕਾਂ ਦਾ ਕਰੀਦਾ ਜਿਹੜਾ ਜ਼ਿੰਦਗੀ ਫਿਊਚਰ ਵੀ ਉਹਨਾਂ ਦਾ ਮਤਲਬ ਸੋਖਾ ਰਹੇ ਇਹ ਸਾਡੇ ਮਤਲਬ ਸਵਾਵਾ ਹੈਗੀਆਂ ਤੇ ਸਾਡੇ ਇੱਕ ਲਾਕੀ ਫਰਜ਼ ਵੀ ਬੰਦੇ ਹੈਗੇ ਅਸੀਂ ਆਪਦੇ ਫਰਜ਼ ਪੂਰਾ ਕਰਦੇ ਸਾਰਾ ਜੀ ਜੰਦ ਜੰਦੇ ਹੁਣ ਸਾਡੇ ਜੋ ਆਮ ਜਨਤਨ ਕੋਈ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਕੋਈ ਗੱਲ ਸੁਨੇਹਾ ਬਸ ਇਹੀ ਦੇਣਾ ਜੀ ਇਹ ਜਿਹੜੀਆਂ ਗੱਲਾਂ ਦੁਨੀਆ ਪਾਰਟੀਆਂ ਪ੍ਰਚਾਰ ਕਰਦੀਆਂ ਇਹ ਵੱਲੋਂ ਪ੍ਰਚਾਰ ਜਿਵੇਂ ਕਹਿੰਦੇ ਇਹਨਾਂ ਦੇ ਪ੍ਰਚਾਰਾਂ ਦੇ ਵਿੱਚ ਨਾ ਆਓ ਤੁਸੀਂ 5 ਸਾਲ ਵੇਖ ਲਏ 15 ਸਾਲਾਂ ਦੇ ਵਿੱਚ ਕੀ ਕੀ ਵੱਲੋਂ ਸਰਕਾਰਾਂ ਨੇ ਕੀਤਾ ਪਹਿਲੀ ਗੱਲ ਤਾਂ ਸਰਕਾਰ ਨੂੰ ਵੱਲੋਂ ਜਿਵੇਂ ਆਪੋਜੀਸ਼ਨ ਪਾਰਟੀਆਂ ਕੰਮ ਨਹੀਂ ਕਰਨ ਦਿੰਦੀਆਂ ਉਹਦੇ باوجود ਵੀ ਅਸੀਂ ਵੱਲੋਂ ਜਿਵੇਂ ਕਹਿੰਦੇ ਕੰਮ ਕਰ ਰਹੇ ਹਾਂ ਸਾਡਾ ਦੁਨੀਆ ਪਾਰਟੀਆਂ ਹਰ ਵੇਲੇ ਕਿਦੇ ਨਾ ਕਿਦੇ ਪਾਸੇ ਲਟਾਈ ਰੱਖਦੀਆਂ ਫਿਰ ਵੀ ਅਸੀਂ ਉਲਝਾਨ ਤੋਂ ਮਿਲ ਬਾਅਦ ਵੀ ਅਸੀਂ ਮੱਲੋ ਜਿਵੇਂ ਕਹਿੰਦੇ ਕੰਮ ਨੂੰ ਮੱਲੋ ਜਿਵੇਂ ਕਹਿੰਦੇ ਧਿਆਨ ਦੇ ਕੇ ਮੱਲੋ ਲੋਕਾਂ ਦੇ ਨਾਲ ਖੜੇ ਆ ਲੋਕਾਂ ਨੂੰ ਕੰਮ ਦੇ ਰਹੇ ਆ ਸਾਡਾ ਸਿਰਫ ਇੱਕੋ ਹੀ ਮੱਲੋ ਜਿਵੇਂ ਕਹਿੰਦੇ ਨਾਰਾ ਵੀ ਅਸੀਂ ਲੋਕਾਂ ਦੇ ਨਾਲ ਚੱਲਣਾ ਲੋਕਾਂ ਨੂੰ ਮੱਲੋ ਕਾਰੋਬਾਰ ਦੇਣਾ ਲੋਕਾਂ ਦੀ ਜਿਹੜੀ ਐ ਮੱਲੋ ਜਿਹੜੀ ਗਰੀਬੀ ਦੂਰ ਕਰਕੇ ਇੱਕ ਤਰ੍ਹਾਂ ਦੇ ਮੱਲੋ ਲੋਕ ਜਿਵੇਂ ਕਹਿੰਦੇ ਹਰ ਬੰਦਾ ਮੱਲੋ ਖਾਦਾ ਪੀਂਦਾ ਹੋ ਜੇ ਉਹ ਮੱਲੋ ਪੰਜਾਬ ਦੀ ਸ਼ਾਨ ਬਣਾ ਲਈ ਅਸੀਂ ਮਿਹਰਬਾਨੀ ਇਹ ਬਹੁਤ ਵਧੀਆ ਗੱਲ ਕਹੀ ਇਹ ਸੀਗੇ ਬਿਟਨ ਰੂਲਾ ਜੀ ਕੋਟਕਪੂਰਾ ਤੋਂ ਆਮ ਆਦਮੀ ਪਾਰਟੀ ਦੇ ਪ੍ਰਚਾਰਕਤਰ ਨੇ ਨਾਲ ਸਮਾਸੇਵੀਨ ਸ਼ਹਿਰ ਦੇ ਤੇ ਨਾਲ ਹੋਰ ਚੁਣੀਂਦੇ ਲੋਕਾਂ ਵਿੱਚ ਜਿਹੜਾ ਇਹਨਾਂ ਦਾ ਨਾਮ ਆਉਂਦਾ ਇਹ ਬਹੁਤ ਵਧੀਆ ਜਿਹੜਾ ਹੈ ਸ਼ਖਸੀਅਤ ਨੇ ਕੋਟਕਪੂਰਾ ਦੀ ਵਧੀਆ ਹਸਤੀ ਨੇ ਆਪਾਂ ਕਹਿੰਨੇ ਆ ਵੀ ਇਹਨਾਂ ਨਾਲ ਜੋ ਗੱਲਬਾਤ ਕੀਤੀ ਪਾਰਟੀਆਂ ਦੀਆਂ ਗੱਲਾਂ ਕੀਤੀਆਂ ਹੋਰ ਵੀ ਜੋ ਫੇਰ ਬਦਲ ਨੂੰ ਲੈ ਕੇ ਗੱਲਾਂ ਕੀਤੀਆਂ ਜੋ ਇੱਕ ਦੂਜੀ ਪਾਰਟੀ ਵਿੱਚ ਛਾਲ ਮਾਰਦੇ ਨੇ ਲੋਕਾਂ ਦੀ ਗੱਲ ਕੀਤੀ ਹੋਰ ਵੀ ਗੱਲਬਾਤ ਕੀਤੀਆਂ ਆਬ ਉਮੀਦ ਹੈ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ ਜੇਕਰ ਜੇ ਤੁਸੀਂ ਜਿਹੜਾ ਹੈਗਾ ਚਾਹੁੰਦੇ ਹੋ ਵੀ ਇਹ ਗੱਲਾਂ ਜਿਹੜਾ ਹੈਗਾ ਲੋਕਾਂ ਨੂੰ ਵੱਤੋ ਵੱਤ ਅੱਗੇ ਜਾ ਕੇ ਸ਼ੇਅਰ ਹੋਣ ਜਿਹੜਾ ਹੈਗਾ ਵੀ ਪਤਾ ਲੱਗੇ ਲੋਕਾਂ ਨੂੰ ਲੋਕਾਂ ਦੇ ਮਨਾਂ ਵਿੱਚ ਆਵੇ ਤੇ ਆਪਾਂ ਕਹਿੰਨੇ ਆ ਵੀ ਇਸ ਵੀਡੀਓ ਨੂੰ ਵੱਤੋ ਵੱਤ ਲਾਈਕ ਸ਼ੇਅਰ ਕਮੈਂਟ ਜ਼ਰੂਰ ਕੀਤਾ ਜਾਵੇ ਤਤਕ ਇਹ ਹੋਰ ਜਾਣਕਾਰੀ ਵੀ ਇਹ ਜਿਹੇ ਲੋਕਾਂ ਦੀ ਤੁਹਾਡੇ ਰੂਬਰੂ ਕਰਾਂਗੇ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ ਤਤਕ ਦੇਖਦੇ ਰਹੋ ਫਿਲਹਾਲ ਇਹ ਮੇਰੀ ਰਿਪੋਰਟ ਮੈਂ ਕੋਟਕਪੁਰਾ ਤੋਂ ਰੋਹਿਤ ਆਜ਼ਾਦ